ਪਾਣੀ ਜਦੋਂ ਵੀ ਕੁਦਰਤੀ ਤਰੀਕੇ ਨਾਲ ਵਗੇ ਕਿਸੇ ਵੀ ਸਟੇਟ ਦੇ ਵਿੱਚੋਂ, ਰਾਈਪੇਰੀਅਨ ਰੀਪਾ ਵਰਡ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਪਾਣੀ ਹੈ, ਇਹ ਨਦੀਆਂ ਦੇ ਕੰਢਿਆਂ ਦੇ ਉੱਤੇ ਜਿਹੜੀਆਂ ਬਸੀਆਂ ਹੋਈਆਂ ਕਾਲੋਨੀਜ਼ ਨੇ, ਇਹ ਸਭ ਤੋਂ ਪਹਿਲਾਂ ਅਧਿਕਾਰੀ ਹੱਕ ਉਹਨਾਂ ਦਾ ਬਣਦਾ। ਇਹ ਲੈਟਿਨ ਦਾ ਵਰਡ ਹੈ। ਤੁਸੀਂ ਇਹ ਦੇਖੋ ਕਿ ਪੰਜਾਬ ਇਹਦੇ 'ਚ ਕਲੀਅਰ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਰਿਪੇਰੀਅਨ ਲਾਅ ਦੇ ਵਿੱਚ ਕਿ ਤੁਸੀਂ ਇਸ ਪਾਣੀ ਨੂੰ ਵਰਤ ਸਕਦੇ ਹੋ ਐਗਰੀਕਲਚਰ ਲਈ, ਪੀਣ ਦੇ ਲਈ, ਲਾਈਵ ਸਟਾਕ, ਪਸ਼ੂਆਂ ਦੇ ਲਈ ਵਰਤ ਸਕਦੇ ਹੋ, ਪਰ ਇਸ ਪਾਣੀ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਚੈਨਲਾਈਜ਼ ਕਰਕੇ, ਪੱਕੇ ਤੌਰ ਤੇ ਵੱਢ ਕੇ, ਇਹਨੂੰ ਕੱਟ ਕੇ, ਕਿਸੇ ਤਰੀਕੇ ਨਾਲ ਇਹਨੂੰ ਕਿਸੇ ਜਗ੍ਹਾ ਤੇ ਆਪਣੇ ਨਿੱਜੀ ਮਫਾਦਾਂ ਪਿੱਛੇ ਨਹੀਂ ਲਿਜਾ ਸਕਦੇ। ਇਹ ਤੇ ਸਭ ਤੋਂ ਪਹਿਲਾ ਹੱਕ ਉਸ ਸੂਬੇ ਦਾ, ਉਸ ਸਟੇਟ ਦਾ ਬਣਦਾ ਹੋਊਗਾ ਜਿਹਦੇ ਵਿੱਚ ਦੀ ਇਹ ਦਰਿਆ ਕੁਦਰਤੀ ਸੋਮੇ ਵਹਿ ਕੇ ਜਾਂਦੇ ਹੋਣਗੇ। ਹੁਣ ਸਟਾਰਟ ਹੁੰਦਾ, ਮੈਂ ਦੱਸਦਾ ਕਿ ਡਾਕਾ ਕਿਵੇਂ ਵੱਜਿਆ ਪੰਜਾਬ ਦੇ ਪਾਣੀਆਂ ਤੇ। ਸਰ, ਸਾਨੂੰ ਤਾਂ ਪੰਜਾਬੀਆਂ ਨੂੰ ਪਤਾ ਹੀ ਨਹੀਂ ਸੀ ਕਿ ਜਿਹੜੇ ਦੇਸ਼ ਦੀ ਆਜ਼ਾਦੀ ਪਿੱਛੇ ਅਸੀਂ ਲੜਨ ਲੱਗੇ ਹੋਏ ਆ, ਮਰਨ ਲੱਗੇ ਹੋਏ ਆ, ਅਸੀਂ ਫਾਂਸੀਆਂ ਚੁੰਮ ਰਹੇ ਆ, ਅਸੀਂ ਸ਼ਹਾਦਤਾਂ ਦਿੰਦੇ ਆ, ਕਿ ਸਾਡੇ ਨਾਲ ਐਡਾ ਧੋਖਾ ਹੋਊ। ਸਰ, ਉਸ ਸਮੇਂ ਦੀ ਕੇਂਦਰ 'ਚ ਰਾਜ ਕਰਦੀ ਜਿਹੜੀ ਪਾਰਟੀ ਸੀ, ਜਮਾਤ ਸੀ ਕਾਂਗਰਸ, ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ, ਪੂਰੇ ਭਾਰਤ ਦੇ ਨਾਲ ਕਿ ਜਿਸ ਵਕਤ ਦੇਸ਼ ਆਜ਼ਾਦ ਹੋਊਗਾ, ਅਸੀਂ ਇਹਨੂੰ ਤਿੰਨ ਤਿੰਨ ਬੇਸਿਸ ਦੇ ਉੱਤੇ ਇਹਦੀ ਡਿਵੀਜ਼ਨ ਕਰਾਂਗੇ, ਲਿੰਗੁਇਸਟਿਕ ਵੀ ਬੇਸ ਤੇ, ਕਲਚਰਲ ਬੇਸ ਤੇ, ਜੀਓਗ੍ਰਾਫੀਕਲ ਬੇਸ ਤੇ। ਇਹ ਵਾਅਦੇ ਹੋਏ ਸੀ, ਕਮਿਟਮੈਂਟਸ ਹੋਈਆਂ ਸੀ, ਪਰ it was unfortunate, ਇਹ ਮਾੜਾ ਕੰਮ ਹੋਇਆ ਕਿ ਜਿਸ ਦਿਨ ਸਾਨੂੰ ਦੇਸ਼ ਦੀ ਆਜ਼ਾਦੀ ਮਿਲੀ, ਜਦੋਂ ਪੰਜਾਬੀਆਂ ਨੇ ਦੇਸ਼ ਆਜ਼ਾਦ ਕਰਾਤਾ, ਇਹਨਾਂ ਦੀ ਅੱਖ ਦੇ ਵਿੱਚ ਸੂਰ ਦਾ ਬਾਲ ਆ ਗਿਆ। ਉਸੇ ਦਿਨ ਉਸੇ ਦਿਨ ਇਹ ਆਪਣੀਆਂ ਕਮਿਟਮੈਂਟਾਂ ਤੋਂ ਮੁੱਕਰ ਗਏ। ਉਹਦਾ ਤਵਾਰੀਖ ਗਵਾਹ ਏ, ਆ ਸੁਣਿਓ। ਸਰ, ਨਾਸਾ ਨੇ ਵੀ ਕਹਿਤਾ ਕਿ ਪੰਜਾਬ ਦੇ ਵਿੱਚ ਇੱਕ ਸੌ ਤਰਵੰਜਾ ਬਲਾਕਾਂ ਚੋਂ ਇੱਕ ਸੌ ਸਤਾਰਾਂ ਬਲਾਕ ਬੈਡਲੀ ਬੈਡਲੀ ਖਤਮ ਹੋ ਚੁੱਕੇ ਨੇ, ਪਾਣੀ ਹੈ ਨਹੀਂ, ਡਾਰਕ ਜ਼ੋਨ ਚ ਅਸੀਂ, ਮੁੱਕ ਗਿਆ ਪਾਣੀ ਪੰਜਾਬ 'ਚ। ਹੁਣ ਤਾਂ ਦੇਖਣਾ ਇਹ ਹੈ ਕਿ ਪੰਜਾਬ ਇਹ ਨਹੀਂ ਕਿ ਰੇਗਿਸਤਾਨ ਬਣੂਗਾ ਕਿ ਨਹੀਂ, ਹੁਣ ਤਾਂ ਦੇਖਣਾ ਇਹ ਹੈ ਪੰਜਾਬ ਕਿੰਨੀ ਦੇਰ 'ਚ ਰੇਗਿਸਤਾਨ ਬਣਾਉਣ ਦੇ ਵਿੱਚ ਇਹ ਕੇਂਦਰ ਦੀਆਂ ਸਰਕਾਰਾਂ ਹੱਥ ਆਪਣੇ ਅਜਮਾਉਣ ਲੱਗੀਆਂ ਹੋਈਆਂ। ਸਰ, ਦੇਖੋ ਕਿੱਡੀ ਵੱਡੀ ਗੱਲ, ਜਦੋਂ ਦੇਸ਼ ਦੀ ਵੰਡ ਹੋਈ, ਟੋਟਲ ਪੰਜਾਬ ਦੇ ਵਿੱਚੋਂ ਜਿਹੜੀ ਜਿਹੜਾ ਕਿ ਸਿੱਖਾਂ ਨੂੰ ਖਾਸ ਤੌਰ ਤੇ ਜਿਹੜਾ ਖਮਿਆਜਾ ਭੁਗਤਣਾ ਪਿਆ, ਸਰ, ਚਾਲੀ ਪਰਸੈਂਟ ਸਿੱਖਾਂ ਦੀ ਪੋਪੂਲੇਸ਼ਨ ਇਸ ਬਟਵਾਰੇ ਦੇ ਭੇਟ ਚੜੀ, ਚਾਲੀ ਪਰਸੈਂਟ ਉੱਜੜ ਗਈ, ਮਾਈਗ੍ਰੇਟ ਹੋਣਾ ਪਿਆ ਉਹਨਾਂ ਨੂੰ, ਔਰ ਢਾਈ ਪਰਸੈਂਟ ਪੋਪੂਲੇਸ਼ਨ ਸਰ ਮਾਰੀ ਗਈ। ਕਿੱਡੀ ਵੱਡੀ ਗੱਲ, ਮਾਰੀ ਗਈ। ਢਾਈ ਪਰਸੈਂਟ ਕਿਸੇ ਚੀਜ਼ ਦੀ ਪੋਪੂਲੇਸ਼ਨ ਕਿੱਲ ਹੋ ਜਾਵੇ, ਮਾਰੀ ਜਾਵੇ। ਸਰ, ਜਦੋਂ ਸਾਡਾ ਇੰਡੀਪੈਂਡੈਂਸ ਨਹੀਂ ਹੋਇਆ ਸੀ, ਪੰਜਾਬ ਦੇ ਵਿੱਚੋਂ ਸਿਰਫ ਇੱਕ ਨਹਿਰ ਲੰਘਦੀ ਸਰ, ਇੱਕ, ਉਹ ਕਿਹੜੀ ਸੀ? ਬੀਕਾਨੇਰ ਫੀਡਰ। ਔਰ ਜਦੋਂ ਪੰਜਾਬ ਤੋਂ ਬੀਕਾਨੇਰ ਫੀਡਰ ਲੰਘਦੀ ਸੀ ਸਰ, ਬੀਕਾਨੇਰ ਦੇ ਰਾਜਾ ਪੰਜਾਬ ਨੂੰ ਉਸ ਪਾਣੀ ਦਾ ਮਾਲੀਆ ਦਿੰਦਾ ਰਿਹਾ, ਪੈਸੇ ਦਿੰਦਾ ਰਿਹਾ। ਪਰ ਸਰ, ਜਦੋਂ ਉਸ ਉਸ ਫੀਡਰ ਦਾ ਨਾਮ ਸੀ ਸਰ, ਉਹਦਾ ਨਾਮ ਸੀ ਗੰਗ ਕਨਾਲ, ਜਿਹਨੂੰ ਆਪਾਂ ਬੀਕਾਨੇਰ ਫੀਡਰ ਕਹਿੰਦੇ ਆ। ਸਰ, ਜਦੋਂ ਦੇਸ਼ ਦੀ ਆਜ਼ਾਦੀ ਹੋਈ, ਆਜ਼ਾਦੀ ਹੁੰਦੇ ਸਾਰ ਸਭ ਤੋਂ ਪਹਿਲਾ ਕੰਮ ਕੀ ਕੀਤਾ? ਪੰਜਾਬ ਦੇ ਪਾਣੀ ਫ੍ਰੀ ਕਰ ਦਿੱਤੇ ਗਏ, ਪੈਸੇ ਹੀ ਗਾਇਬ ਕਰਤਾ, ਕਹਿੰਦੇ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ। ਸਰ, ਦੇਸ਼ ਹੋਇਆ ਉੱਨੀ ਸੌ ਸੰਤਾਲੀ ਚ ਆਜ਼ਾਦ, ਉੱਨੀ ਸੌ ਪੰਜਾਹ ਚ ਪੰਜਾਬ ਦੇ ਹੱਕਾਂ 'ਚ ਡਾਕਾ ਮਾਰਨ ਦਾ ਪਹਿਲਾ ਐਕਸ਼ਨ ਪਲਾਨ ਤਿਆਰ ਕੀਤਾ। ਕਿਹਨੇ ਤਿਆਰ ਕੀਤਾ ਸਰ? ਉਸ ਸਮੇਂ ਕਾਂਗਰਸ ਦੀ ਗਵਰਨਮੈਂਟ ਸੀ। ਉੱਨੀ ਸੌ ਪੰਜਾਹ 'ਚ ਪੰਜਾਬ ਦੇ ਦਰਿਆਵਾਂ ਦਾ ਮਾਸਟਰ ਪਲਾਨ ਤਿਆਰ ਕੀਤਾ ਔਰ ਉਸ ਤਿਆਰ ਕਰਨ ਵਾਲੇ ਪਰਸਨ ਦਾ ਨਾਂ ਸੀ ਗੁਲਜ਼ਾਰੀ ਲਾਲ ਨੰਦਾ, ਜਿਹੜਾ ਕਿ ਇਰੀਗੇਸ਼ਨ ਤੇ ਪਾਵਰ ਮਿਨਿਸਟਰ ਸੀ, ਜਿਹੜਾ ਕਿ ਉਸ ਸਮੇਂ ਵਾਈਸ ਚੇਅਰਮੈਨ we C planning commission of India the. Sir, ਦੋ ਪ੍ਰੋਜੈਕਟਾਂ ਤੇ ਕੰਮ ਕੀਤਾ ਗਿਆ ਉਸ ਸਮੇਂ, ਦੋ ਪ੍ਰੋਜੈਕਟਾਂ ਤੇ। ਪਹਿਲਾ ਪ੍ਰੋਜੈਕਟ ਸਰ, ਰਿਪੇਰੀਅਨ ਲਾ ਨੂੰ ਆਪਣੇ ਦਿਲ 'ਚ ਰੱਖਿਓ ਵੀ ਆਪਾਂ ਕਰ ਨਹੀਂ ਸਕਦੇ ਛੇੜਖਾਨੀ, ਪਰ ਛੇੜਖਾਨੀ ਦੇਖਿਓ ਇਹਨਾਂ ਨੇ ਕਿਵੇਂ ਕੀਤੀ, ਅੱਜ ਇਹ ਗੱਲਾਂ ਮਾਰਦੇ ਨੇ। ਸਰ ਸੁਣਿਓ, ਦੋ ਪ੍ਰੋਜੈਕਟਾਂ ਤੇ ਕੰਮ ਹੋਇਆ। ਪਹਿਲਾ ਪ੍ਰੋਜੈਕਟ ਸਰ, ਭਾਖੜਾ ਦੇ ਉੱਤੇ ਨੰਗਲ ਡੈਮ ਬਣਾਇਆ ਗਿਆ ਤੇ ਦੂਜਾ ਹਰੀਕੇ ਹੈੱਡ ਵਰਕਸ ਤਿਆਰ ਕਰਨਾ ਸ਼ੁਰੂ ਕੀਤਾ। ਸਰ, ਮੇਨ ਏਜੰਡਾ ਪਤਾ ਕੀ ਸੀ? ਸਰ, ਮੇਨ ਏਜੰਡਾ ਸੀ ਬਿਆਸ ਦੇ ਪਾਣੀ ਨੂੰ ਪਹਿਲਾਂ ਸਤਲੁਜ ਚ ਪਾਣਾ ਤੇ ਸਰ ਉਹਦੇ ਲਈ ਬਿਆਸ ਤੇ ਸਤਲੁਜ ਦੀ ਇੱਕ ਲਿੰਕ ਨਹਿਰ ਤਿਆਰ ਕੀਤੀ ਗਈ, ਜਿਹੜੀ ਕਿ ਰਿਪੇਰੀਅਨ ਲਾ ਦੀਆਂ ਧੱਜੀਆਂ ਉਡਾਤੀਆਂ ਉੱਨੀ ਸੌ ਪੰਜਾਹ ਦੇ ਵਿੱਚ ਸਰ। ਫਿਰ ਉਸ ਤੋਂ ਬਾਅਦ ਚੋਂ ਸਰ, ਹਿਮਾਚਲ ਪ੍ਰਦੇਸ਼ ਦੇ ਵਿੱਚ ਸਰ ਬਿਆਸ ਰਿਵਰ ਦਾ ਜਿਹੜਾ ਪਾਣੀ ਸੀ ਸਰ, ਉਹਨੂੰ ਰੋਕਿਆ ਗਿਆ ਪੰਡੋਹ ਡੈਮ ਬਣਾ ਕੇ। ਸਰ, ਬਿਆਸ ਦੇ ਉੱਤੇ ਪੰਡੋਹ ਡੈਮ ਬਣਾਈ ਗਈ। ਪੰਡੋਹ ਡੈਮ ਤੋਂ ਸਰ ਇਹਨਾਂ ਨੇ ਫਿਰ ਬਾਰਾਂ ਕਿਲੋਮੀਟਰ ਲੰਬੀ ਇੱਕ ਸੁਰੰਗ ਪੱਟੀ ਸਰ, ਸੁਰੰਗ। ਪੰਜਾਬ ਦੇ ਪਾਣੀਆਂ ਨਾਲ ਧੋਖਾ ਦੇਖੋ ਇਹਨਾਂ ਨੇ ਕਿਵੇਂ ਕੀਤਾ ਸਰ। ਬਾਰਾਂ ਕਿਲੋਮੀਟਰ ਟਨਲ ਪੱਟੀ, ਉਹ ਪਾਣੀ ਲਿਆ ਕੇ ਇਹਨਾਂ ਨੇ ਰਿਗਰ ਚ ਪਾਇਆ। ਸਰ, ਰਿਗਰ ਤੋਂ ਸੁੰਦਰ ਨਗਰ ਤੱਕ ਵੀਹ ਕਿਲੋਮੀਟਰ ਲੰਬਾ ਓਪਨ ਚੈਨਲ ਬਣਾਇਆ ਇਹਨਾਂ ਨੇ ਪਾਣੀ ਦਾ। ਸਰ, ਉਸ ਤੋਂ ਬਾਅਦ ਚੋਂ ਫਿਰ ਸੁੰਦਰ ਨਗਰ ਤੋਂ ਲੈ ਕੇ ਇਹ ਪਾਣੀ ਨੂੰ ਲਿਆ ਕੇ ਗੋਬਿੰਦ ਸਾਗਰ ਝੀਲ ਚ ਪਾਣ ਲਈ ਬਾਰਾਂ ਕਿਲੋਮੀਟਰ ਦੀ ਸੁਰੰਗ ਫੇਰ ਪੱਟੀ। ਸਰ, ਮੈਂ ਉਰੋਂ ਦੱਸਣਾ ਚਾਹੁੰਦਾ ਸਰ, ਜਿਹੜਾ ਇਹ ਜਿਹੜਾ ਪਾਣੀ ਸੀ, ਦੇਖੋ ਕਿੱਡਾ ਇਹਨਾਂ ਨੇ ਧੱਕਾ ਕੀਤਾ ਸਰ। ਰਾਵੀ ਦਾ ਪਾਣੀ ਪਹਿਲਾਂ ਬਿਆਸ ਚ ਪਾਇਆ, ਫਿਰ ਬਿਆਸ ਦਾ ਪਾਣੀ ਸਤਲੁਜ ਚ ਪਾਇਆ। ਕਿਉਂ? ਕਾਰਨ ਕੀ? ਕਿਉਂਕਿ ਉਰੋਂ ਦੋ ਪੱਕੀਆਂ ਨਹਿਰਾਂ ਕੱਢਣੀਆਂ ਸੀ ਸਰ। ਭਾਖੜਾ ਡੈਮ ਦੇ ਵਿੱਚ ਸਰ ਦੇਖੋ ਕਿੱਡੀ ਵੱਡੀ ਗੱਲ ਸਰ, ਜਿਹੜਾ ਅਸੀਂ ਤੇਰਾਂ ਕਿਲੋਮੀਟਰ ਡੈਮ ਤੋਂ ਬਾਅਦ ਜਿਹਨੂੰ ਅਸੀਂ ਭਾਖੜਾ ਡੈਮ ਕਹਿੰਦੇ ਆ ਸਰ, ਭਾਖੜਾ ਡੈਮ ਤੋਂ ਤੇਰਾਂ ਕਿਲੋਮੀਟਰ ਥੱਲੇ ਆ ਕੇ ਨੰਗਲ ਡੈਮ ਬਣਾਇਆ ਗਿਆ ਸਰ, ਫਿਰ ਪਾਣੀ ਉੱਥੇ ਰੱਖਿਆ ਗਿਆ। ਸਰ, ਸੁਣਨ ਵਾਲੀ ਗੱਲ ਹੈ, ਨੰਗਲ ਡੈਮ ਤੋਂ ਦੋ ਪੱਕੀਆਂ ਨਹਿਰਾਂ, ਮੈਂ ਕਹਿੰਦਾ ਝੋਟੇ ਵਰਗੀਆਂ ਦੋ ਪੱਕੀਆਂ ਨਹਿਰਾਂ ਸਰ ਕੱਢੀਆਂ ਗਈਆਂ। ਸਰ, ਉਹ ਕਿਹੜੀਆਂ ਨਹਿਰਾਂ ਸੀ? ਸਰ, ਇੱਕ ਤਾਂ ਉੱਨੀ ਸੌ ਚੁਰੰਜਾ ਦੇ ਵਿੱਚ ਕੱਢੀ ਗਈ Bhakra main line, Bhakra main line sir. ਉਸ ਤੋਂ ਬਾਅਦ ਚੋਂ ਉਨੱਤੀ ਜਨਵਰੀ ਉੱਨੀ ਸੌ ਪਚਵੰਜਾ ਨੂੰ ਸਰ ਰਾਵੀ ਬਿਆਸ ਐਗਰੀਮੈਂਟ ਲਿਖਿਆ ਗਿਆ ਜੀ, ਰਾਵੀ ਬਿਆਸ ਐਗਰੀਮੈਂਟ ਸਰ, ਜਿਹਦੇ ਤੇ ਕਿਸੇ ਦਾ ਕੋਈ ਕੰਸੈਂਟ ਨਹੀਂ ਸੀ, ਕੋਈ ਕੰਸੈਂਟ ਨਹੀਂ ਸੀ ਕਿਸੇ ਦਾ, ਕਿਸੇ ਸਟੇਟਾਂ ਤੋਂ ਕੰਸੈਂਟ ਨਹੀਂ ਲਿਖਿਆ ਲਿੱਤਾ ਗਿਆ ਸਰ, ਆਪਣੀ ਮਨਮਰਜ਼ੀ ਨਾਲ ਬਣਾ ਲਿਆ ਜੀ ਐਗਰੀਮੈਂਟ। ਸਰ, ਰਾਵੀ ਦਾ ਪਾਣੀ ਡਿਵਰਟ ਕੀਤਾ ਗਿਆ ਪਠਾਨਕੋਟ ਤੋਂ, ਮਾਧੋਪੁਰ ਹੈੱਡਵਰਕਸ ਤੋਂ ਸਰ, ਜਿਹੜਾ ਕਿਸੇ ਸਮੇਂ 'ਚ ਅੰਗਰੇਜ਼ਾਂ ਨੇ ਉੱਨੀ ਸੌ ਦੋ 'ਚ ਬਣਾਇਆ ਸੀ ਸਰ, ਇਹ ਮਾਝੇ ਦੀ ਸਿੰਚਾਈ ਲਈ। ਸਰ, ਫਿਰ ਜਿਹੜਾ ਰਾਵੀ ਬਿਆਸ ਦਾ ਪਾਣੀ ਸੀ ਸਰ, ਰਾਵੀ ਬਿਆਸ ਦੇ ਪਾਣੀ ਨੂੰ ਇਹਨਾਂ ਨੇ ਨਹਿਰ ਦੇ ਰੂਪ ਦੇ ਵਿੱਚ ਸਰ ਲਿਆ ਕੇ ਬਿਆਸ ਚ ਪਾ ਲਿਆ। ਸਰ, ਹਰੀਕੇ ਪੱਤਣ ਤੋਂ, ਜਿੱਥੇ ਸਤਲੁਜ ਤੇ ਬਿਆਸ ਦੋ ਸਿਰੇ ਦੇ ਦਰਿਆ ਸਾਡੇ ਆ ਕੇ ਮਿਲਦੇ ਆ ਸਰ, ਉੱਥੋਂ ਹਰੀਕੇ ਪੱਤਣ ਤੋਂ ਸਰ ਫੇਰ ਇਹਨਾਂ ਨੇ ਨਹਿਰਾਂ ਕੱਢੀਆਂ ਸਰ, ਦੋ ਦੋ ਨਹਿਰਾਂ ਦੋ ਨਹਿਰਾਂ ਤਾਂ ਕੱਢ ਲਈਆਂ ਨੰਗਲ ਚੋਂ, ਦੋ ਨਹਿਰਾਂ ਕੱਢ ਲਈਆਂ ਹਰੀਕੇ ਚੋਂ। ਪੰਜਾਬ ਲਈ ਛੱਡਿਆ ਕੀ ਹੈ ਸਰ ਇਹਨਾਂ ਨੇ?